ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਹਾਲ ਹੀ ਦੇ ਵਿੱਚ ਦੁਬਈ ਏਅਰ ਸ਼ੋਅ ਦੌਰਾਨ ਇੱਕ ਹਾਦਸੇ ਦਾ ਜਹਾਜ਼ ਹਾਦਸੇ ਦਾ ਇੱਕ video ਸਾਹਮਣੇ ਆਇਆ, ਪਰ ਇਸ ਮਾਮਲੇ ਦੇ ਵਿੱਚ ਇੱਕ ਹੋਰ ਵੀ ਵੱਡਾ ਮੋੜ ਉਸ ਵੇਲੇ ਆ ਗਿਆ ਜਦੋਂ ਇਸ ਹਾਦਸੇ ਦੇ video ਦੇ ਵਿੱਚ ਅਸਲ ਤੱਥ ਸਾਹਮਣੇ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਦੁਬਈ ਏਅਰ ਸ਼ੋਅ ਤੇ ਇੱਕ ਵੱਡਾ ਹਾਦਸਾ ਵਾਪਰਿਆ। ਏਅਰ ਸ਼ੋਅ ਤੇ ਇੱਕ ਡੈਮੋਨਸਟ੍ਰੇਸ਼ਨ ਦੌਰਾਨ ਇੱਕ ਤੇਜਸ ਜਹਾਜ਼ ਕ੍ਰੈਸ਼ ਹੋ ਗਿਆ। ਏਪੀ ਦੀ ਇੱਕ ਰਿਪੋਰਟ ਦੇ ਅਨੁਸਾਰ ਇਹ ਹਾਦਸਾ ਉਸ ਵੇਲੇ ਹੋਇਆ ਜਦੋਂ ਪਾਇਲਟ ਭੀੜ ਲਈ ਡੈਮੋਨਸਟ੍ਰੇਸ਼ਨ flight ਉਡਾ ਰਿਹਾ ਸੀ। ਹਾਲੇ ਸਪਸ਼ਟ ਨਹੀਂ ਹੋ ਸਕਿਆ ਕਿ ਪਾਇਲਟ ਬਾਹਰ ਨਿਕਲ ਸਕਿਆ ਜਾਂ ਫਿਰ ਨਹੀਂ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਜਹਾਜ਼ ਦਰਸ਼ਕਾਂ ਲਈ ਪਰਫਾਰਮ ਕਰ ਰਿਹਾ ਸੀ। ਤਾਂ ਸਭ ਤੋਂ ਪਹਿਲਾਂ ਨਜ਼ਰ video ਤੇ ਮਾਰਦੇ ਹਾਂ ਤੇ ਫਿਰ ਇਸ ਮਾਮਲੇ ਦੀ ਅਸਲ ਸੱਚਾਈ ਦੱਸਦੇ ਹਾਂ। ਸੋ ਦੱਸ ਦਈਏ ਕਿ ਦੁਬਈ ਏਅਰ ਸ਼ੋਅ ਸੰਬੰਧੀ ਇੱਕ video ਵਾਇਰਲ ਹੋਇਆ ਸੀ, ਜਿਸ ਵਿੱਚ ਦਾਅਵਾ ਕੀਤਾ ਗਿਆ ਸੀ ਕਿ Tejas Mk-1 ਦੇ ਵਿੱਚ ਤੇਲ ਲੀਕ ਹੋਇਆ ਸੀ। PIB Fact Check ਨੇ ਇਸ ਦਾਅਵੇ ਨੂੰ ਖਾਰਜ ਕਰ ਦਿੱਤਾ ਹੈ। PIB Fact Check ਨੇ ਕਿਹਾ ਕਿ ਕਈ ਪ੍ਰੋਪੇਗੰਡੇ ਅਕਾਊਂਟ ਅਜਿਹੇ video ਸ਼ੇਅਰ ਕਰ ਰਹੇ ਨੇ ਜਿਨ੍ਹਾਂ ਵਿੱਚ ਦਾਅਵਾ ਕੀਤਾ ਜਾ ਰਿਹਾ ਕਿ ਭਾਰਤੀ LCA Tejas Mk-1 ਨੂੰ ਦੁਬਈ ਏਅਰ ਸ਼ੋਅ 2025 ਵਿੱਚ ਤੇਲ ਲੀਕ ਹੋਇਆ ਸੀ। PIB Fact Check ਦੇ ਅਨੁਸਾਰ ਇਹ ਦਾਅਵਾ ਝੂਠ ਹੈ। video ਦੇ ਵਿੱਚ ਦਿਖਾਇਆ ਗਿਆ ਜਹਾਜ਼ ਦੇ ਐਨਵਾਇਰਮੈਂਟਲ ਕੰਟਰੋਲ ਸਿਸਟਮ ਅਤੇ on board oxygen generating system ਤੋਂ ਜਾਣਬੁੱਝ ਕੇ ਤੇ ਨਿਯਮਤ ਤੌਰ ਤੇ ਕੰਡੈਂਸਡ ਪਾਣੀ ਕੱਢਿਆ ਜਾ ਰਿਹਾ ਹੈ। ਦੁਬਈ ਵਰਗੀਆਂ ਨਾਮੀ ਵਾਲੀਆਂ ਥਾਵਾਂ ਵਿੱਚ ਆਪਰੇਟ ਕਰਨ ਵਾਲੇ ਏਅਰਕ੍ਰਾਫਟ ਲਈ ਸਟੈਂਡਰਡ ਤਰੀਕਾ ਹੈ। ਇਸ ਪੋਸਟ ਦੇ ਵਿੱਚ PIB Fact Check ਨੇ ਕਿਹਾ ਕਿ ਇਹ ਅਕਾਊਂਟ ਜਾਣਬੁੱਝ ਕੇ ਬੇਬੁਨਿਆਦ ਪ੍ਰੋਪੇਗੰਡੇ ਰਾਹੀਂ ਫਾਈਟਰ ਦੀ ਸਾਬਿਤ ਟੈਕਨੋਲੋਜੀ ਰਿਲਾਇਬਿਲਿਟੀ ਨੂੰ ਕਮਜ਼ੋਰ ਕਰਨ ਲਈ ਝੂਠੀਆਂ ਕਹਾਣੀਆਂ ਫੈਲਾ ਰਿਹਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਹਾਲ ਹੀ ਦੇ ਵਿੱਚ ਦੁਬਈ ਏਅਰ ਸ਼ੋਅ ਦੌਰਾਨ ਇੱਕ ਹਾਦਸੇ ਦਾ ਜਹਾਜ਼ ਹਾਦਸੇ ਦਾ ਇੱਕ video ਸਾਹਮਣੇ ਆਇਆ, ਪਰ ਇਸ ਮਾਮਲੇ ਦੇ ਵਿੱਚ ਇੱਕ ਹੋਰ ਵੀ ਵੱਡਾ ਮੋੜ ਉਸ ਵੇਲੇ ਆ ਗਿਆ ਜਦੋਂ ਇਸ ਹਾਦਸੇ ਦੇ video ਦੇ ਵਿੱਚ ਅਸਲ ਤੱਥ ਸਾਹਮਣੇ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਦੁਬਈ ਏਅਰ ਸ਼ੋਅ ਤੇ ਇੱਕ ਵੱਡਾ ਹਾਦਸਾ ਵਾਪਰਿਆ। ਏਅਰ ਸ਼ੋਅ ਤੇ ਇੱਕ ਡੈਮੋਨਸਟ੍ਰੇਸ਼ਨ ਦੌਰਾਨ ਇੱਕ ਤੇਜਸ ਜਹਾਜ਼ ਕ੍ਰੈਸ਼ ਹੋ ਗਿਆ। ਏਪੀ ਦੀ ਇੱਕ ਰਿਪੋਰਟ ਦੇ ਅਨੁਸਾਰ ਇਹ ਹਾਦਸਾ ਉਸ ਵੇਲੇ ਹੋਇਆ ਜਦੋਂ ਪਾਇਲਟ ਭੀੜ ਲਈ ਡੈਮੋਨਸਟ੍ਰੇਸ਼ਨ flight ਉਡਾ ਰਿਹਾ ਸੀ। ਹਾਲੇ ਸਪਸ਼ਟ ਨਹੀਂ ਹੋ ਸਕਿਆ ਕਿ ਪਾਇਲਟ ਬਾਹਰ ਨਿਕਲ ਸਕਿਆ ਜਾਂ ਫਿਰ ਨਹੀਂ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਜਹਾਜ਼ ਦਰਸ਼ਕਾਂ ਲਈ ਪਰਫਾਰਮ ਕਰ ਰਿਹਾ ਸੀ। ਤਾਂ ਸਭ ਤੋਂ ਪਹਿਲਾਂ ਨਜ਼ਰ video ਤੇ ਮਾਰਦੇ ਹਾਂ ਤੇ ਫਿਰ ਇਸ ਮਾਮਲੇ ਦੀ ਅਸਲ ਸੱਚਾਈ ਦੱਸਦੇ ਹਾਂ। ਸੋ ਦੱਸ ਦਈਏ ਕਿ ਦੁਬਈ ਏਅਰ ਸ਼ੋਅ ਸੰਬੰਧੀ ਇੱਕ video ਵਾਇਰਲ ਹੋਇਆ ਸੀ, ਜਿਸ ਵਿੱਚ ਦਾਅਵਾ ਕੀਤਾ ਗਿਆ ਸੀ ਕਿ Tejas Mk-1 ਦੇ ਵਿੱਚ ਤੇਲ ਲੀਕ ਹੋਇਆ ਸੀ। PIB Fact Check ਨੇ ਇਸ ਦਾਅਵੇ ਨੂੰ ਖਾਰਜ ਕਰ ਦਿੱਤਾ ਹੈ। PIB Fact Check ਨੇ ਕਿਹਾ ਕਿ ਕਈ ਪ੍ਰੋਪੇਗੰਡੇ ਅਕਾਊਂਟ ਅਜਿਹੇ video ਸ਼ੇਅਰ ਕਰ ਰਹੇ ਨੇ ਜਿਨ੍ਹਾਂ ਵਿੱਚ ਦਾਅਵਾ ਕੀਤਾ ਜਾ ਰਿਹਾ ਕਿ ਭਾਰਤੀ LCA Tejas Mk-1 ਨੂੰ ਦੁਬਈ ਏਅਰ ਸ਼ੋਅ 2025 ਵਿੱਚ ਤੇਲ ਲੀਕ ਹੋਇਆ ਸੀ। PIB Fact Check ਦੇ ਅਨੁਸਾਰ ਇਹ ਦਾਅਵਾ ਝੂਠ ਹੈ। video ਦੇ ਵਿੱਚ ਦਿਖਾਇਆ ਗਿਆ ਜਹਾਜ਼ ਦੇ ਐਨਵਾਇਰਮੈਂਟਲ ਕੰਟਰੋਲ ਸਿਸਟਮ ਅਤੇ on board oxygen generating system ਤੋਂ ਜਾਣਬੁੱਝ ਕੇ ਅਤੇ ਨਿਯਮਤ ਤੌਰ ਤੇ ਕੰਡੈਂਸਡ ਪਾਣੀ ਕੱਢਿਆ ਜਾ ਰਿਹਾ ਹੈ। dubai ਵਰਗੀਆਂ ਨਾਮੀ ਵਾਲੀਆਂ ਥਾਵਾਂ ਵਿੱਚ ਆਪਰੇਟ ਕਰਨ ਵਾਲੇ ਏਅਰਕ੍ਰਾਫਟ ਲਈ ਸਟੈਂਡਰਡ ਤਰੀਕਾ ਹੈ। ਇਸ ਪੋਸਟ ਦੇ ਵਿੱਚ PIB fact check ਨੇ ਕਿਹਾ ਕਿ ਇਹ ਅਕਾਊਂਟ ਜਾਣਬੁੱਝ ਕੇ ਬੇਬੁਨਿਆਦ ਪ੍ਰੋਪੇਗੈਂਡੇ ਰਾਹੀਂ ਫਾਈਟਰ ਦੀ ਸਾਬਿਤ ਟੈਕਨੋਲੋਜੀ ਰਿਲਾਇਬਿਲਿਟੀ ਨੂੰ ਕਮਜ਼ੋਰ ਕਰਨ ਲਈ ਝੂਠੀਆਂ ਕਹਾਣੀਆਂ ਫੈਲਾ ਰਿਹਾ।